ਹੋਈ ਹੈ ਵਿਵਾਦ ਦੀ ਵੀਡੀਓ। ਪਾਰਕਿੰਗ ਮੁਲਾਜ਼ਮਾਂ ਨੂੰ ਕੁੱਟਦੇ ਨਜ਼ਰ ਆਏ ਨੇ ਕੁਝ ਲੋਕ, ਜਾਤੀ ਸੂਚਕ ਸ਼ਬਦਾਂ ਦਾ ਵੀ ਇਸਤੇਮਾਲ ਕੀਤਾ ਗਿਆ। ਤੁਰੰਤ ਹਰਕਤ ਵਿੱਚ ਆਈ ਹੈ ਪੁਲਿਸ, ਕਰ ਰਹੀ ਹੈ ਇਸ ਪੂਰੇ ਮਾਮਲੇ ਦੀ ਜਾਂਚ। ਪਾਰਕਿੰਗ ਮੁਲਾਜ਼ਮਾਂ ਦੇ ਵੱਲੋਂ ਐਸਐਸਪੀ ਬਰਨਾਲਾ ਨੂੰ ਦਰਖਾਸਤ ਵੀ ਦਿੱਤੀ ਗਈ ਹੈ।
ਗੱਲਬਾਤ ਇਸ ਤਰ੍ਹਾਂ ਸੀ ਜੀ, ਪਰਚੀ ਮੰਗੀ ਉਹਨਾਂ ਤੋਂ, ਉਹਨਾਂ ਨੇ ਇਗਨੋਰ ਕਰਤਾ। ਪਰਚੀ ਲੈ ਕੇ ਗਾਲੀ ਗਲੋਚ, ਥੱਪੜੋਂ ਤੱਕ ਮੇਰੀ ਜਾਤੀ ਪਰਖੀ, ਚੂੜੇ ਚਮਿਆਰ ਕਹਿੰਦਾ ਤੁਸੀਂ ਇਕੱਠੇ ਹੋ ਕੇ ਆ ਜਾਂਦੇ ਹੋ ਜੀ। ਇਸੇ ਕਰਕੇ ਸਰ ਜੀ ਬਹੁਤ ਜ਼ਿਆਦਾ ਉਹਨਾਂ ਨੇ ਹੱਥੋਂ ਪਾਈ ਕਰੀ ਮੈਨੂੰ, ਮੇਰੀ ਜਾਤੀ ਪਰਖੀ ਜੀ, ਜਾਤੀ ਆਹੀ।
ਕੌਣ ਸੀ ਉਹ ਬੰਦੇ?
ਭੂਸ਼ਣ ਭੂਸ਼ਣ ਨਾਮ ਸੀ ਜੀ, ਪ੍ਰਾਪਰਟੀ ਡੀਲਰ ਦਾ ਕੰਮ ਕਰਦੇ ਨੇ ਜੀ ਉਹ। ਇਹ ਇੰਨਾ ਕੁ ਮੈਂ ਜਾਣਦਾ ਉਹਨਾਂ ਬਾਰੇ।
ਤੁਸੀਂ ਪੁਲਿਸ ਕੰਪਲੇਂਟ ਕਰ ਦਿੱਤੀ ਹੈ?
ਹਾਂਜੀ ਹਾਂਜੀ।
ਪੁਲਿਸ ਆ ਚੁੱਕੀ ਹੈ?
ਪੁਲਿਸ ਆ ਚੁੱਕੀ ਹੈ ਜੀ।
ਬਿਆਨ ਲੈ ਲਏ ਤੁਹਾਡੇ?
ਬਿਆਨ ਅਜੇ ਮੇਰੇ ਰਹਿੰਦੇ ਨੇ ਜੀ।
ਕੀ ਕਾਰਵਾਈ ਚਾਹੁੰਦੇ ਹੋ?
ਕਾਰਵਾਈ ਜੋ ਬਣਦੀ ਹੈ ਜੀ ਕਰਦੇ ਹਾਂ ਜੀ ਸਰ। ਜਿਵੇਂ ਗਾਲੀ ਗਲੋਚ ਐਸੀ ਸਾਨੂੰ ਜਾਤੀ ਪਰਖੀ ਜੀ, ਚੂੜੇ ਚਮਿਆਰ ਕਿਹਾ ਜੀ ਉਹਨਾਂ ਨੇ, ਚੂੜੇ ਚਮਿਆਰ ਤੁਸੀਂ ਇਕੱਠੇ ਹੋ ਕੇ ਆ ਜਾਂਦੇ ਹੋ ਜੀ। ਡਰਿੰਕ ਕੀਤੀ ਹੋਈ ਸੀ, ਇੱਕ ਬੰਦਾ ਬੈਸਬਾਲ ਵੀ ਕੱਢ ਰਿਹਾ ਸੀ।
ਆ ਸਾਨੂੰ ਹੁਣੇ ਹੀ ਪਤਾ ਲੱਗਿਆ ਸੀ, ਜਿਹਦੇ ਆਧਾਰ ਤੇ ਮੈਂ ਆਇਆ। ਮਤਲਬ ਇਹਨਾਂ ਬੰਦਿਆਂ ਨੂੰ ਮੈਂ ਪੁੱਛਿਆ, ਇਹਨਾਂ ਨੇ ਹੁਣ ਤੱਕ ਵੀ ਮਤਲਬ ਸਾਨੂੰ ਜਿਹੜੀ ਕੋਈ ਥਾਣੇ ਇਤਲਾਹ ਨਹੀਂ ਸੀ ਦਿੱਤੀ। ਮੈਨੂੰ ਇੱਥੇ ਹੀ ਪਤਾ ਲੱਗਿਆ ਵੀਡੀਓ ਦੇ ਆਧਾਰ ਤੇ ਹੀ ਮੈਂ ਆਇਆ। ਇਹਨਾਂ ਨੇ ਕੰਪਲੇਂਟ, ਹੁਣ ਇਹਨਾਂ ਨੂੰ ਬੁਲਾਇਆ ਉੱਥੇ, ਇਹਨਾਂ ਦੀ ਜਿਹੜੀ ਸਟੇਟਮੈਂਟ ਰਿਕਾਰਡ ਕਰ ਰਹੇ ਆ ਤੇ ਬਾਕੀ ਉਸੇ ਦੀ ਪੜਤਾਲ ਸੰਬੰਧੀ ਹੋਈ ਅਸੀਂ ਇੱਥੇ ਆਏ ਹਾਂ, ਹੁਣੇ ਪਹੁੰਚੇ ਹਾਂ ਤੇ ਇਹਦੇ ਬਾਰੇ ਸਾਰੇ ਜਾਂਚ ਕਰ ਰਹੇ ਹਾਂ।
ਇਹਨਾਂ ਨੇ ਆਖਿਆ ਕਿ ਸਾਨੂੰ ਜਾਤੀ ਸ਼ਬਦ ਬੋਲਿਆ ਗਿਆ ਗਾਲੀ ਗਲੋਚ।
ਉਹਦੇ ਬਾਰੇ ਪੜਤਾਲ ਕਰ ਰਹੇ ਹਾਂ ਜੀ। ਜੇ ਕੋਈ ਇਦਾਂ ਦੇ ਤੱਥ ਸਾਹਮਣੇ ਆਉਂਦੇ ਆ ਤਾਂ ਕਾਨੂੰਨ ਦੇ ਅਨੁ- ਅਨੁਸਾਰ ਬਣਦੀ ਕਾਰਵਾਈ ਕੀਤੀ ਜਾਊਗੀ।
ਕੌਣ ਸੀ ਜੀ ਉਹ, ਦੱਸੋ ਜੀ ਇਹਨਾਂ ਨੇ?
ਇਹ ਅਜੇ ਤਾਂ ਅਹ, ਮਤਲਬ ਇਹ- ਇਹਨਾਂ ਨੂੰ ਪੁੱਛਣਾ ਹੈ ਜੀ, ਅਜੇ ਤਾਂ ਜਸਟ ਪਹੁੰਚੇ ਆ। ਇਹ ਜਿਹਦਾ ਵੀ ਦੱਸਣਗੇ, ਮਤਲਬ ਇੱਥੋਂ ਲੋਕਾਂ ਤੋਂ ਇੰਨਾ ਪਤਾ ਲੱਗਿਆ ਵੀ ਝਗੜਾ ਜ਼ਰੂਰ ਹੋਇਆ ਕੱਲ, ਇਹਨਾਂ ਦੋਨਾਂ ਤਰ੍ਹਾਂ ਦਾ ਆਪਸ ਵਿੱਚ ਬੋਲ ਬੁਲਾਰਾ ਹੋਇਆ, ਬਟ ਜਿਹੜੀ ਗੱਲ ਕੋਈ ਜਾਤੀ ਸੂਚਕ ਅ, ਵਾਲੀ ਗੱਲ ਹੈਗੀ ਹੈ।